ਠੀਕ।
ਉਹਨਾਂ ਦਾ ਤਹਿ ਦਿਲ ਤੋਂ welcome ਕਰਦੇ ਹਾਂ ਔਰ ਜੀ ਆਇਆਂ ਨੂੰ, ਜੀ ਆਇਆਂ ਨੂੰ, ਬਹੁਤ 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 ਸਵਾਗਤ ਤੁਹਾਡਾ।
ਹਾਂਜੀ, ਇੱਥੇ ਮੈਂ ਜਦੋਂ ਆਈ ਹਾਂ ਤਾਂ ਇੱਥੇ ਬੜਾ ਵਧੀਆ ਅਰੇਂਜਮੈਂਟ ਲੱਗਾ ਆ। ਇਹ ਇੱਕ ਆਪਣਾ ਪੰਜਾਬੀ ਸੱਭਿਆਚਾਰ ਜਿਹੜਾ ਆ, ਉਹਨੂੰ ਇੱਥੇ ਮੈਨੂੰ ਦੇਖਣ ਨੂੰ ਮਿਲਿਆ ਅਤੇ ਮੈਨੂੰ ਇੱਥੇ ਆ ਕੇ ਕਾਫੀ ਖੁਸ਼ੀ ਹੋਈ ਹੈ ਅਤੇ ਬਹੁਤ ਵਧੀਆ ਇਹਨਾਂ ਨੇ ਪ੍ਰੋਗਰਾਮ ਜਿਹੜਾ ਸੀ ਰੱਖਿਆ ਹੋਇਆ ਹੈ।
ਮੈਮ, ਦੇਖਿਆ ਜਾ ਰਿਹਾ ਵੀ ਅੱਜ ਕੱਲ੍ਹ ਜਿਹੜਾ ਪੰਜਾਬੀ ਕਲਚਰ ਹੈ ਜਿਹੜਾ ਇਹ ਘਟਦਾ ਜਾ ਰਿਹਾ ਦਿਨ ਪਰ ਦਿਨ, ਸਿਰਫ ਇੱਕ ਇਹ ਤੀਆਂ ਦਾ ਹੀ ਫੰਕਸ਼ਨ 'ਚ ਦੇਖਣ ਨੂੰ ਮਿਲਦਾ, ਇਹਦੇ ਬਾਰੇ ਕੀ ਕਹੋਗੇ?
ਮੈਂ ਆਮ ਪਬਲਿਕ ਨੂੰ ਇਹੀ ਕਹਿਣਾ ਚਾਹੂੰਗੀ ਵੀ ਇੱਦਾਂ ਦੇ ਪ੍ਰੋਗਰਾਮ ਜਿਹੜੇ ਆ ਵੱਧ ਤੋਂ ਵੱਧ ਕੀਤਾ ਜਾਵੇ। ਜਿਹੜੇ ਅੱਜ ਕੱਲ੍ਹ ਆਪਣੇ ਨਵੇਂ ਬੱਚੇ ਆ ਨਾ, ਉਹਨਾਂ ਨੂੰ ਇੱਥੋਂ ਕੁਛ ਸਿੱਖਣ ਨੂੰ ਮਿਲੂਗਾ। ਜਿਹੜਾ ਆਪਾਂ ਆਪਣਾ ਵਿਰਸਾ ਜਿਹੜਾ ਭੁੱਲਦੇ ਜਾ ਰਹੇ ਅੱਜ ਕੱਲ੍ਹ ਦੇ ਬੱਚੇ, ਜੇ ਇੱਦਾਂ ਦੇ ਪ੍ਰੋਗਰਾਮ ਹੁੰਦੇ ਰਹਿਣਗੇ ਤਾਂ ਉਹਨਾਂ ਨੂੰ ਯਾਦ ਰਹੂਗਾ ਕਿ ਸਾਡਾ ਵਿਰਸਾ ਕੀ ਆ।
ਠੀਕ।
ਔਰ ਸਾਰੀਆਂ ਵਧਾਈਆਂ ਔਰ ਇੱਥੇ ਆ ਕੇ ਤੁਸੀਂ ਸਾਰੀ ਜਿਹੜੀ ਕਵਰੇਜ ਹੈ।
ਜੀ, ਕੀ ਨਾਮ ਹੈ ਮੈਮ?
ਤਜਿੰਦਰ ਕੌਰ ਗਿੱਲ।
ਮੈਮ, ਅੱਜ ਤੁਹਾਡੇ ਰੈੱਡ ਕਰੋਸ ਦੇ ਵਿੱਚ ਤੀਆਂ ਦਾ ਫੰਕਸ਼ਨ ਮਨਾਇਆ ਗਿਆ, ਇਹਦੇ ਬਾਰੇ ਦੱਸ ਦਿਓ।
ਔਰ ਔਰ ਅਸੀਂ ਅੱਜ ਰੈੱਡ ਕਰਾਸ ਦੇ ਵਿੱਚ ਹਸਪੀਟਲ ਵੈਲਫੇਅਰ ਸੈਕਸ਼ਨ ਵੱਲੋਂ ਤੀਆਂ ਦਾ ਫੰਕਸ਼ਨ ਮਨਾਇਆ ਔਰ ਜਿਹੜੇ ਸਾਡੇ ਬਲਕਿ ਸਿਲਾਈ ਸੈਂਟਰਸ ਨੇ, ਉਹਨਾਂ ਦੇ ਬੱਚੀਆਂ ਜਿਹੜੀਆਂ ਨੇ, ਉਹਨਾਂ ਨੂੰ ਅਸੀਂ ਰੈੱਡ ਕਰਾਸ ਦੇ ਵਿੱਚ ਅੱਜ ਇੱਥੇ ਇਕੱਠਿਆਂ ਕਰਕੇ ਅਤੇ ਉਹਨਾਂ ਦੀਆਂ ਅਸੀਂ ਅੱਜ ਤੀਆਂ ਨੂੰ ਮਤਲਬ ਕਿ ਸੈਲੀਬ੍ਰੇਟ ਕੀਤਾ ਆ ਔਰ ਉਹਨਾਂ ਨੂੰ ਮਨਾਇਆ ਆ। ਔਰ ਜਿਹੜਾ ਤੀਆਂ ਦਾ ਤਿਉਹਾਰ ਹੈ, ਇਹ ਕੁੜੀਆਂ ਚਿੜੀਆਂ ਦਾ, ਧੀਆਂ ਦਾ ਤਿਉਹਾਰ ਹੁੰਦਾ ਆ ਔਰ ਇਹ ਸਾਡੇ ਸੱਭਿਆਚਾਰ ਔਰ ਭਾਈਚਾਰੇ ਨੂੰ ਬਲਕਿ ਦਰਸਾਉਂਦਾ ਆ ਕਿ ਜਿਹੜੀਆਂ ਕੁਆਰੀਆਂ ਕੁੜੀਆਂ ਔਰ ਵਿਆਹੀਆਂ ਕੁੜੀਆਂ ਜਿਹੜੀਆਂ ਨੇ, ਉਹ ਆਪਣੇ ਆਪਣੇ ਸਤਰਾਂ 'ਤੇ ਇਸ ਚੀਜ਼ ਨੂੰ ਮਨਾਉਂਦੀਆਂ ਨੇ, ਕਿਉਂਕਿ ਵਿਆਹੀ ਕੁੜੀ ਵੀ ਸਾਰਾ ਸਾਲ ਆਪਣੇ ਸਹੁਰੇ ਰਹਿੰਦੀ ਹੈ, ਫਿਰ ਉਹ ਸਾਵਣ ਦੇ ਮਹੀਨੇ ਵਿੱਚ ਆਪਣੇ ਪੇਕੇ ਆਉਂਦੀ ਹੈ। ਇੱਥੇ ਆ ਕੇ ਫਿਰ ਦੁਬਾਰਾ ਆ ਕੇ ਆਪਣੇ ਮਤਲਬ ਕਿ ਬਚਪਨ ਨੂੰ ਜਿਹੜਾ ਆ ਉਹਨੂੰ ਯਾਦ ਕਰਦੀ ਆ, ਆਪਣੀਆਂ ਸਹੇਲੀਆਂ ਨੂੰ ਇਕੱਠਾ ਕਰ ਇਕੱਠਾ ਕਰਕੇ ਉਹਦੇ ਨਾਲ ਇਹ ਮਨਾਉਂਦੀ ਆ, ਪੀਂਘਾਂ ਝੂਟਦੇ, ਮਹਿੰਦੀ ਲਾਉਂਦੇ, ਗਿੱਧੇ ਪਾਉਂਦੇ। ਔਰ ਮਤਲਬ ਕਿ ਜਾਂਦੀ ਵਾਰੀ ਉਹਨਾਂ ਨੂੰ ਅਸੀਂ ਮਤਲਬ ਕਿ ਮਾਪੇ ਜਿਹੜੇ ਨੇ ਉਹ ਮਤਲਬ ਕਿ ਸੰਧਾਰਾ ਦੇ ਕੇ ਉਹਨਾਂ ਨੂੰ ਤੋਰਦੇ ਆ ਔਰ ਇਸ ਤਰ੍ਹਾਂ ਜਿਹੜੀ ਹੈ ਕਿ ਉਹ ਆਪਣੀਆਂ ਖੁਸ਼ੀਆਂ ਦਾ ਪ੍ਰਗਟਾਵਾ ਜਿਹੜਾ ਕਰਦੇ ਆ। ਔਰ ਇੱਥੇ ਅਸੀਂ ਵੀ ਅੱਜ ਰੈੱਡ ਕਰਾਸ ਦੇ ਵਿੱਚ ਇਸੇ ਜਿਹੜੀਆਂ ਸਾਡੀਆਂ ਬੱਚੀਆਂ ਨੇ, ਉਹਨਾਂ ਦੀ ਅਸੀਂ ਅੱਜ ਤੀਆਂ ਦਾ ਤਿਉਹਾਰ ਨੂੰ ਮਨਾਇਆ ਹੈ।
ਹਾਂਜੀ, ਕੀ ਨਾਮ ਹੈ ਮੈਮ?
ਮੈਂ ਮਨਜੀਤ ਕੌਰ ਚੀਮਾ, ਹਸਪੀਟਲ ਵੈਲਫੇਅਰ ਸੈਕਸ਼ਨ ਦੀ ਆਨਰੇਰੀ ਸੈਕਟਰੀ ਹਾਂ। ਮੈਂ ਇਹ ਅਸੀਂ ਬਨ ਮਨਾ ਤਾਂ ਰਹੇ ਹਾਂ ਤੀਆਂ ਦਾ ਤਿਉਹਾਰ, ਪਰ ਜਿਹੜਾ ਤੀਆਂ ਦਾ ਤਿਉਹਾਰ ਹੈ, ਇਹਦੇ 'ਚ ਸਾਰਾ ਸਾਰਾ ਸਿਹਰਾ ਜਿਹੜਾ ਹੈ, ਮੇਰੇ ਜਿਹੜਾ ਆਫਿਸ ਸਟਾਫ ਹੈ, ਉਹਦੇ ਸਿਰ 'ਤੇ ਜਾਂਦਾ ਹੈ, ਕਿਉਂਕਿ ਮੈਂ ਇਹਦੇ 'ਚ ਇਕੱਲੀ ਕੁਛ ਨਹੀਂ ਸਕ ਕਰ ਸਕਦੀ। ਜਿਹੜਾ ਇਹ ਸਟਾਫ ਹੈ, ਇਹਨਾਂ ਨੇ ਦਿਨ ਰਾਤ ਇੱਕ ਲੱਗ ਕੇ ਮੇਰਾ ਕੰਮ ਸਵਾਰਿਆ। ਅੱਜ ਜਿੰਨੀ ਵੀ ਸਫਾਈ ਆ, ਡੈਕੋਰੇਸ਼ਨ ਹੈ, ਇਹ ਸਾਰੇ ਸਟਾਫ ਦੀ ਬ- ਬਦੌਲਤ ਹੋਇਆ। ਇਹਨਾਂ ਦਾ ਅਸੀਂ ਦੇਣ ਨਹੀਂ ਦੇ ਸਕਦੇ, ਜਿੰਨਾ ਇਹਨਾਂ ਦਿਨ ਰਾਤ ਲੱਗ ਕੇ ਕੰਮ ਕੀਤਾ। ਦੋ ਦਿਨਾਂ ਦੀ ਤਿਆਰੀ 'ਚ ਸਭ ਕੰਮ ਕੀਤਾ ਗਿਆ ਅਤੇ ਤੀਆਂ ਦਾ ਤਿਉਹਾਰ ਮਨਾਇਆ। ਇਹਦੇ 'ਚ ਤਾਂ ਚਲੋ ਨੰਦ ਭਰਜਾਈਆਂ ਆਉਂਦੀਆਂ ਨੇ, ਆਪਣੇ ਪੁਰਾਣੇ ਬਚਪਨ ਦੀਆਂ ਯਾਦਾਂ ਤਿਆ- ਤਾਜ ਤਾਜ਼ਾ ਕਰਦੀਆਂ ਨੇ ਅਤੇ ਇਹਨੂੰ ਮਨਾਉਣ ਵਾਸਤੇ। ਪਰ ਜਿਹੜਾ ਅਸੀਂ ਹੁਣ, ਕਿਉਂਕਿ ਸਾਨੂੰ ਉਹ ਪਿੰਡਾਂ ਵਾਲੇ ਮਾਹੌਲ 'ਤੇ ਰਹਿ ਨਹੀਂ ਗਏ, ਇਹ ਸਾਨੂੰ ਆਰਟੀਫਿਸ਼ਲ ਅਰੇਂਜਮੈਂਟ ਕਰਨੇ ਪੈਂਦੇ ਆ, ਜਿਹਦੇ 'ਚ ਸਾਡਾ ਸਟਾਫ ਸਾਡਾ ਸਾ- ਸਾਰਾ, ਮੈਂ ਇਹ ਨਹੀਂ ਆਂਦੀ, ਈਵਨ ਪੀਅਨ ਤੋਂ ਲੈ ਕੇ ਮੇਰੇ ਸਾਰੇ ਅਸਿਸਟੈਂਟ ਤੱਕ ਸਭ ਨੇ, ਸਭ ਵਨ ਟੂ ਆਲ, ਸਭ ਨੇ ਬਹੁਤ ਮਦਦ ਕੀਤੀ ਹੈ, ਤਾਂ ਇਹ ਮਨਾ ਚ ਮਨਾ ਸਕਿਆ, ਨਹੀਂ ਤਾਂ ਅਸੀਂ ਨਹੀਂ ਮਨਾ ਸਕਣਾ ਸੀ।